ਸਮਾਈਲ। ਥੋੜੀ ਜਿਹੀ ਘੱਟ, ਥੋੜੀ ਘੱਟ।
ਮੇਕਅਪ ਲੱਗ ਜਾਣਾ।
ਕੋਈ ਗੱਲ ਨਹੀਂ, ਹੁਣ ਤਾਂ ਕੁਛ ਮਰਜ਼ੀ ਲੱਗ ਜਾਵੇ।
ਕਲਗੀ ਖੁੱਲ ਗਈ ਯਾਰ, ਕਲਗੀ
ਖੁੱਲ ਗਿਆ ਤੁਹਾਡਾ ਸਿਸਟਮ।
ਵਿਆਹ ਵਾਲੇ ਦਿਨ ਲਾੜੇ ਨੇ ਕਹੀ ਗੱਲ ਤੇ ਸੱਜ ਵਿਆਹੀ ਦਾ ਹੋਇਆ ਦਿਲ ਖੁਸ਼। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕੁੜੀ ਨੂੰ ਆਪਣੇ ਵਿਆਹ ਦਾ ਕਿੰਨਾ ਚਾਅ, ਤੇ ਦੂਜੇ ਪਾਸੇ ਦੇਖਿਆ ਜਾਵੇ ਕਿ ਕੁੜੀ ਨੇ ਆਪਣੇ ਘਰ ਵਾਲੇ ਨੂੰ ਪਾਈ ਜੱਫੀ ਤੇ ਮੁੰਡਾ ਵੀ ਬੇਹੱਦ ਖੁਸ਼। ਜਿੱਥੇ ਕਿ ਕਿਹਾ ਜਾਂਦਾ ਕਿ ਵਿਆਹ ਵਾਲੇ ਦਿਨ ਹਰ ਇੱਕ ਪੰਜਾਬੀ ਦਾ ਦਿਲ ਬੇਹੱਦ ਖੁਸ਼ ਹੁੰਦਾ ਹੈ, ਉੱਥੇ ਦੋਸਤੋ ਇਸ ਮੁੰਡੇ ਨੇ ਵੀ ਆਪਣੀ ਘਰਵਾਲੀ ਦਾ ਜਦੋਂ ਦਿਲ ਖੁਸ਼ ਕਰ ਦਿੱਤਾ ਤੇ ਕਹੀ ਗੱਲ ਤੇ ਕਿਹਾ ਤੇ ਕੋਈ ਚੱਕਰ ਨਹੀਂ, ਹੁਣ ਤਾਂ ਵਿਆਹ ਹੋ ਗਿਆ। ਜਿੱਥੇ ਕਿ ਦੋਸਤੋ ਇਹੋ ਜਿਹੀ ਵੀਡੀਓ ਹਰ ਇੱਕ ਪੰਜਾਬੀ ਦਾ ਦਿਲ ਬੇਹੱਦ ਖੁਸ਼ ਕਰਕੇ ਰੱਖ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।
ਕਲਗੀ।